ਮਿੰਦਰੋ ਕੇ ਲਿਆ।
ਹੁਣ ਦਾ ਜਲੂਸ ਨਿਕਲਿਆ ਹੋਇਆ ਮੇਰਾ।
ਤੇ ਬਾਈ ਆ ਹੈਗਾ ਸਾਡਾ ਥੋਮਾ ਬਾਈ। ਬਾਈ ਇਹਦੀ ਉਮਰ ਹੈਗੀ ਆ ਪੈਂਤੀ ਸਾਲ। ਇਹਦੀ ਇਹਦੇ ਲਈ ਕੁੜੀ ਲੱਭਦੇ ਆ, ਜੇ ਹੋਵੇ ਤਾਂ ਦੱਸਿਓ। ਮੁੰਡਾ ਕੁਛ ਨਹੀਂ, ਨਸ਼ਾ ਪੱਤਾ ਕੁਛ ਨਹੀਂ ਕਰਦਾ, ਠੀਕ ਆ।
ਭੂਪੜੇ ਖਾਂਦਾ ਤੂੰ।
ਐ ਹੋ ਐ ਹੋ ਕੀ ਖਾਂਦਾ?
ਭੂਪੜੇ ਖਾਂਦਾ ਤੂੰ,
ਉਹ ਬੜੇ ਖਾਂਦਾ, ਹੋਰ ਕੁਛ ਨਹੀਂ ਖਾਂਦਾ।
ਹੋਰ ਕੁਝ ਨਹੀਂ ਖਾਂਦਾ।
ਨਹੀਂ ਸਹੀ ਆ, ਨਹੀਂ ਤਾਂ ਅਗਲੇ ਦਾ ਪਤਾ ਲੱਗ ਜਾਂਦਾ ਹੁੰਦਾ ਨਸ਼ੇ ਵਾਲੇ ਬੰਦੇ ਦਾ। ਅੱਡੀ ਸੋਮਿਆ ਪਹਿਲੀ ਗੱਲ ਆ, ਨਸ਼ੇ ਵਾਲਾ ਬੰਦਾ ਨਾ ਕੰਮ ਨਹੀਂ ਕਰ ਸਕਦਾ ਧੁੱਪੇ, ਚਿੱਟੇ ਵਾਲਾ ਨਹੀਂ ਕੰਮ ਕਰ ਸਕਦਾ ਇੱਥੇ।
ਹੂੰ। ਇੱਕ ਦਿਨ ਸਾਡੇ ਨਾਲ ਮੁੰਡਾ ਸੀ ਤਲਬੰਦਾ, ਉੱਤੋਂ ਡਿੱਗ ਪਿਆ, ਏਦਾਂ ਕੰਧ ਤੇ ਖੜਾ ਸੀ, ਬਜਰੀ ਭੰਨਦਾ ਸੀ।
ਹੂੰ। ਮਿਸਤਰੀ ਆ? ਅੱਛਾ, ਉਹ ਨਹੀਂ, ਉੱਤੇ ਲੈਂਟਰ ਪਾਉਂਦੇ ਸੀਗੇ।
ਲੇਬਰ ਵਾਲਾ। ਆਹੋ, ਪਿੱਲਰ ਭੰਨਦਿਆ ਸੀ, ਉੱਤੋਂ ਡਿੱਗ ਗਿਆ, ਮਿਰਗੀ ਪੈ ਗਈ।
ਅੱਛਾ, ਭੈਣ ਦੀ ਜੈ,
ਇੱਥੋਂ ਦੋ ਤਿੰਨ ਤਿੰਨ ਟੰਕੇ ਪਏ ਸਿਰ 'ਚ, ਸਿਰ ਪਾਟ ਗਿਆ।
ਸਿਰ ਪਾੜ ਗਿਆ, ਬਚ ਗਿਆ ਹੂੰ ਉਹ ਬਚ
ਹੈਂ, ਉੱਦਾਂ ਤਾਂ ਬਚ ਗਿਆ, ਫੇਰ ਮੂੰਹ 'ਚ ਖੂਨ ਆਵੇ। ਮੈਂ ਚੱਕ ਕੇ ਯਾਰ ਮੂੰਹ ਮਾਂ ਸਾਫ਼ ਕੀਤਾ।
ਭੈਣ ਦੀ
ਅਸੀਂ ਉੱਦਾਂ ਹੀ ਮਜ਼ਾਕ ਕਰਨ ਗਏ ਜਿੱਦਾਂ ਹੁਣ ਆਪਾਂ ਕਰਦੇ ਹਾਂ। ਉੱਤੋਂ ਡਿੱਗਿਆ ਬੜੀ ਜ਼ੋਰ ਨਾਲ, ਘੋੜੀ 'ਚ ਸਿਰ ਵੱਜਾ, ਲੋਹੇ ਦੀ ਸੀ ਘੋੜੀ। ਮੈਂ ਮੂੰਹ ਮਾਂ ਸਾਫ਼ ਕੀਤਾ ਜਾ ਕੇ।
ਜੇ ਭੈਣ ਚ ਭੋਰਾ ਹੋਰ ਉੱਚਾ ਹੁੰਦਾ ਤੇ ਫੇਰ ਆਹ ਨੀਗਾ ਬੰਨ ਦੇ ਪਰਲੇ ਪਾਸੇ ਘਰ, ਚੌਥੀ ਬਿਲਡਿੰਗ ਤੋਂ ਡਿੱਗਿਆ ਇਹ ਕਰਦਾ ਸੀ ਮੁੰਡਾ।
ਹਾਂ।
ਮਰ ਗਿਆ ਉਹ ਨਾ, ਹੁਣ ਮਰ ਗਿਆ ਉਹ, ਤਿੰਨ ਚਾਰ ਦਿਨ ਹੋਏ ਹਲੇ।
ਹਾਂ, ਉਹ ਹਾਂ, ਉਹ ਪਲੰਬਰ ਦਾ ਕੰਮ ਕਰਦਾ ਸੀ ਤੇ ਉਹਦਾ ਪਿਓ ਤੁਹਾਨੂੰ ਦੱਸਦਾ ਥੋਮਿਆ।
ਹੂੰ। ਹੂੰ।